ਪਿਛਲੇ ਦਿਨੀ 6 ਤਰੀਕ ਨੂੰ ਸਰਦਾਰ ਸੋਚਾ ਸਿੰਘ ਲੰਗਾ ਤੇ ਜਿਹੜੀ ਰਹਿਨਮਈ ਮੀਟਿੰਗ ਹੋਈ ਸੀ ਉਹਦੇ ਵਿੱਚ ਸਰਦਾਰ ਸੋਚਾ ਸਿੰਘ ਲਗਾ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਜੋ ਵੀ ਫੈਸਲਾ ਜਿਹੜਾ ਚੋਣਾਂ ਦਾ ਜਿਹੜਾ ਇੱਕ 31 ਮੈਂਬਰੀ ਜਿਹੜੀ ਕਮੇਟੀ ਜਿਹੜੀ ਉਹ ਬਣਾ ਦਿੱਤੀ ਗਈ ਹੈ ਔਰ ਅਸੀਂ ਤਕਰੀਬਨ ਲਗਭਗ ਸਾਰੇ 31 ਮੈਂਬਰੀ ਜਿਹੜੀ ਕਮੇਟੀ ਉਹ ਇੱਥੇ ਹਾਜ਼ਰ ਹੈ ਅਸੀਂ ਅਸੀਂ ਉਸ ਦਿਨ ਤੋਂ ਲੈ ਕੇ ਲਗਭਗ 6 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ ਉਹ ਇਲਾਕੇ ਦਾ ਜਿਹੜਾ ਅਨਲਿਸਿਸ ਜਿਹੜਾ ਕੱਢਿਆ ਸੀਗਾ ਵੀ ਆਪਾਂ ਜਿਹੜੀ ਆਪਾਂ ਕਿਸ ਦੀ ਮਦਦ ਕਰਨੀ ਹੈ ਕਿਉਂਕਿ ਲੋਕਾਂ ਦੇ ਵਿੱਚ ਇੱਕ ਆਮ ਰੋਸ ਜਿਹੜਾ ਸੀ ਸਭ ਤੋਂ ਜ਼ਿਆਦਾ ਰੋਸ ਜਿਹੜਾ ਸੀ ਉਹ ਕਾਂਗਰਸ ਪਾਰਟੀ ਦੇ ਪ੍ਰਤੀ ਸੀਗਾ ਜਾਂ ਜਿਹੜਾ ਇੱਥੋਂ ਦਾ ਜਿਹੜਾ ਹਲਕੇ ਦਾ ਜਿਹੜਾ ਨੁਮਾਇੰਦਾ ਹੈ ਜਿਹੜਾ ਸਰਦਾਰ ਸੁਬਿੰਦਰ ਸਿੰਘ ਰੰਦਾਵਾ ਉਹ ਉਹਨਾਂ ਪ੍ਰਤੀ ਵੀ ਜਿਹੜਾ ਕਾਫੀ ਰੋਸ ਪਾਇਆ ਗਿਆ ਦੂਜੇ ਪਾਸੇ ਜਿਹੜੀ ਕੈਂਡੀਡੇਟ ਸੀ ਬੀਜੇਪੀ ਤੇ ਉਹਨਾਂ ਦੀ ਚਲੋ ਉਹਨਾਂ ਦੇ ਨਾਲ ਤੇ ਚਲੋ ਨਹੀਂ ਹੋਏਗਾ ਪਰ ਬੀਜੇਪੀ ਦੇ ਨਾਲ ਜਿਹੜਾ ਸੀ ਉਹ ਕਾਫੀ ਲੋਕਾਂ ਤੇ ਜਿਹੜੇ ਰੋਸ ਨੇ ਕਿਉਂਕਿ ਸਾਡੇ ਗੁਰਤਾਮਾਂ ਦੇ ਵਿੱਚ ਜਿੱਥੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਦਿੱਲੀ ਦੇ ਵਿੱਚ ਜਿਹੜੀ ਨਸਲ ਖੁਸ਼ੀ ਹੋਈ ਆ ਉਹ ਸਾਰਿਆਂ ਨੂੰ ਪਤਾ ਉੱਥੇ ਬੀਜੇਪੀ ਨੇ ਸਾਡੇ ਧਰਮਾਂ ਦੇ ਵਿੱਚ ਜਿੱਦਾਂ ਹਾਇੂਰ ਸਾਹਿਬ ਦੀ ਕਮੇਟੀ ਵਿੱਚ ਦਖਲ ਦੇਣਾ ਪਟਨਾ ਸਾਹਿਬ ਦੀ ਦਿੱਲੀ ਦੇ ਵਿੱਚ ਔਰ ਇੱਥੋਂ ਤੱਕ ਹਰਿਆਣਾ ਦੀ ਕਮੇਟੀ ਵੀ ਜਿਹੜੀ ਉਹਨਾਂ ਖੋਈ ਆ ਸਾਡੀ ਇਥੋਂ ਤੱਕ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਅੰਮ੍ਰਿਤਸਰ ਜਿਹੜੀ ਆ ਉਹਦੇ ਵਿੱਚ ਵੀ ਦਖਲ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਖਾਸ ਕਰਕੇ ਕਿਸਾਨਾਂ ਦੇ ਮੁੱਦੇ ਜਿਹੜੇ ਆ ਉਹ ਬੰਦੀ ਸਿੰਘਾਂ ਦੇ ਮੁੱਦੇ ਜਿਹੜੇ ਆ ਉਹ ਸਾਰੇ ਜਿਹੜੇ ਪੈਂਡਿੰਗ ਨੇ ਜਿਨ੍ਹਾਂ ਕਰਕੇ ਸਾਡਾ ਜਿਹੜਾ ਉਹ ਐਰਕਾਂ ਪਾਰਲੀਮੈਂਟ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੀ ਸਾਡੇ ਜੋ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਸਮਝਾਉਦਾ ਵੀ ਇਸੇ ਕਰਕੇ ਨਹੀਂ ਕੀਤਾ ਗਿਆ ਦੋਨਾਂ ਪਾਰਟੀਆਂ ਨੂੰ ਮਤਲਬ ਅਸੀਂ ਜਿਹੜਾ ਸਾਡੀ ਜਿਹੜੀ ਕਮੇਟੀ ਆ ਜੋ ਅਸੀਂ ਨਾਲ ਸੱਜ ਕੀਤਾ ਦੋਨਾਂ ਪਾਰਟੀਆਂ ਨੂੰ ਅਸੀਂ ਰੱਦ ਕਰਦੇ ਆਂ ਤੀਜੀ ਪਾਰਟੀ ਜਿਹੜੀ ਆ ਗਈ ਆਮ ਆਦਮੀ ਪਾਰਟੀ ਠੀਕ ਹੈ ਆਮ ਆਦਮੀ ਪਾਰਟੀ ਨੇ ਵੀ ਆਪਾਂ ਇਹ ਗੱਲ ਮੰਨਦੇ ਹਾਂ ਲੋਕਾਂ ਦੇ ਵਿੱਚ ਗੱਲ ਹੈਗੀ ਆ ਕਿ ਇਹਨਾਂ ਲੋਕਾਂ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਇਹਨਾਂ ਦੇ ਨਾਲ ਰੋਸ ਵੀ ਹੈ ਕਿਸਾਨਾਂ ਵੀ ਕਿਸਾਨ ਵੀ ਰੋਲੇ ਪਰ ਅਸੀਂ ਟੋਟਲ ਜੋ ਨੈਲਸ ਜ ਕੀਤਾ ਕਿਉਂਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਹੈ ਉਹ ਹੈਗੀ ਕਾਂਗਰਸ ਪਾਰਟੀ ਸੁਖਵਿੰਦਰ ਸਿੰਘ ਦਾਵਾ ਉਹਦਾ ਪਰਿਵਾਰ ਸਾਰਾ ਔਰ ਸਾਰੇ ਆ ਇੱਕ ਨੈਲਸ ਜ ਕਰਕੇ ਵੀ ਅਸੀਂ ਉਹਨੂੰ ਐਰਕਾ ਜਿਹੜਾ ਹਰਾਉਣਾ ਹੈ ਸਾਨੂੰ ਹਾਈ ਕਮਾਂਡ ਤੋਂ ਵੀ ਇਸ ਚੀਜ਼ ਦਾ ਇਸ਼ਾਰਾ ਜਿਹੜਾ ਵੀ ਜੋ ਵੀ ਤੁਸੀਂ ਕਰ ਸਕਦੇ ਹੋ ਕਰੋ ਤੁਸੀਂ ਆਪਾਂ ਸਾਰਿਆਂ ਨੇ ਜੋ ਅੱਜ ਫੈਸਲਾ ਸਰਦਾਰ ਸੁਜਿੰਦਰ ਸਿੰਘ ਲਗਾ ਸਰਦਾਰ ਸੁਚਾ ਸਿੰਘ ਲਗਾ ਹੁਣ ਅਨੁਸਾਰੀ ਕਮੇਟੀ ਨੇ ਜਿਹੜਾ ਫੈਸਲਾ ਇਹ ਸੁਣਾ ਦਿੱਤਾ ਕਿ ਸਾਡਾ ਫੈਸਲਾ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹਨਾਂ ਦਾ ਸਪੋਰਟ ਕਰਾਂਗੇ ਔਰ ਅਸੀਂ ਤਗੜੇ ਹੋ ਕੇ ਸਪੋਰਟ ਕਰਾਂਗੇ ਔਰ ਸਪੋਰਟ ਹੀ ਨਹੀਂ ਕਰਾਂ ਕਰਾਂਗੇ ਆਪਾਂ ਸੁਜਿੰਦਰ ਸਿੰਘ ਰੰਦਾਵਾ ਦਾ ਜਿਹੜਾ ਉਹ ਰਥ ਆ ਉਹ ਅਸੀਂ ਜਰੂਰ ਲੋਕਾਂਗੇ ਬਾਕੀ ਜਿਹੜਾ ਉਹਨਾਂ ਵੀ ਸਾਨੂੰ ਫੈਸਲਾ ਸੁਣਾ ਦਿੱਤਾ ਸਰਦਾਰ ਸੋਚਾ ਸਿੰਘ ਲਗਾ ਹੁਣ ਸਰਦਾਰ ਸੁਜੰਦਾ ਸਿੰਘ ਹੁਣਾ ਵੀ ਠੀਕ ਹੈ ਉਹਨਾਂ ਇਹ ਗੱਲ ਕਹੀ ਹੈ ਵੀ ਜੋ ਕਮੇਟੀ ਨੇ ਫੈਸਲਾ ਕੀਤਾ ਉਹ ਸਿਰ ਮੱਥੇ ਆ ਸਾਨੂੰ ਸੋ ਸਾਡਾ ਜਿਹੜਾ ਫੈਸਲਾ ਹੈ ਅਸੀਂ ਅੱਜ ਤੋਂ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਬਸ ਪ੍ਰਧਾਨ ਕਰਦੇ ਆ ਆਮ ਆਦਮੀ ਨੇ ਤੁਹਾਨੂੰ ਅਪਰੋਚ ਕੀਤੀ ਕਿ ਤੁਸੀਂ ਆਪਣੇ ਆਪ ਹੀ ਫੈਸਲਾ ਕਰ ਲਓ ਨਹੀਂ ਇਹ ਸਾਡੂ ਅਪਰੋਚ ਨਹੀਂ ਕੀਤੀ ਹੈਗੀ ਅਪਰੋਚ ਤੇ ਚਲੋ ਉਦਾਂ ਤੇ ਸਾਰੇ ਵਰਕਰਾਂ ਨਾਲ ਜਦੋਂ ਇਲੈਕਸ਼ਨ ਚੱਲਦੀ ਹੈ ਸਾਰੇ ਵਰਕਰਾਂ ਨਾਲ ਕਰਦੇ ਆ ਉੱਥੇ ਕਾਂਗਰਸ ਨੇ ਵੀ ਕੀਤੀ ਹੈ ਬੀਜੇਪੀ ਵਾਲੇ ਵੀ ਕਰ ਰਹੇ ਆ ਆਪਾਂ ਨੂੰ ਵੀ ਪਾਰਟੀ ਵਾਲੇ ਕਰਿਓ ਉਹ ਅਪਰੋਚ ਹੋਰ ਚੀਜ਼ ਹੈ ਜਿਹੜਾ ਸਾਡਾ ਆਪਣਾ ਕਮੇਟੀ ਨੇ ਜੋ ਅਸੀਂ ਨਲਸ ਜਿ ਕੱਢਿਆ ਅਸੀਂ ਉਹਦੇ ਮੁਤਾਬਕ ਜਿਹੜਾ ਉਹ ਹੈ ਜਿਹੜਾ ਇਹ ਫੈਸਲਾ ਜਿਹੜਾ ਸੁਣਾਉਂਦੇ ਸੁਖਿੰਦਰ ਸਿੰਘ ਦੰਧਾਵਾ ਦਾ ਇੱਕ ਬਿਆਨ ਸੀ ਕਿ ਜਦੋਂ ਹਾਈ ਕਮਾਂਡ ਨੇ ਇਹੋ ਜਿਹਾ ਕੋਈ ਫੈਸਲਾ ਨਹੀਂ ਕੀਤਾ ਤੇ ਇਹ ਕਿਦਾਂ ਆਪਣੇ ਆਪ ਨਹੀਂ ਇਹ ਸਾਡਾ ਨਹੀਂ ਜੀ ਫੈਸਲਾ ਸਾਡਾ ਇਥੋਂ ਕਿਉਂਕਿ ਕਮੇਟੀ ਬਣਾਤੀ ਆਪਾਂ ਜਿਹੜੀ ਹਾਈ ਕਮਾਂਡ ਨੇ ਤੇ ਪਾਈਕੜ ਕਰ ਦਿੱਤਾ ਪਰ ਅਸੀਂ ਇੱਕ ਨਿਜੀ ਕਮੇਟੀ ਬਣਾਉਣ ਦਾ ਸਰਦਾ ਸੁਚਾ ਸਿੰਘ ਲਗਾਹ ਤੋਂ ਹਾਂ ਦਾ ਇਹੋ ਹੀ ਹੈਗਾ ਕਿ ਇੱਕ ਜਿਹੜੀ ਕਮੇਟੀ ਬਣਾਈ ਆ ਉਹ ਕਮੇਟੀ ਹੀ ਫੈਸਲਾ ਕਰੇ ਸਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ ਦੇ ਅਕਾਲੀ ਜਿਹੜੇ ਲੋਕਾਂ ਤੋਂ ਜੁਆਇਨ ਕਰ ਰਹੇ ਲੋਕਲ ਵਰਕਰਾਂ ਦਾ ਲੋਕਲ ਲੋਕਲ ਹਲਕੇ ਦੇ ਹਾਲਾਤਾਂ ਨੂੰ ਦੇਖਦੇ ਆਇਆ ਇਹ ਚ ਹਾਈ ਕਮਾਡ ਦਾ ਨਹੀਂ ਲਿਆ ਕਰਨਾ ਫੈਸਲਾ ਇਹ ਕੋਈ ਪਾਰਟੀ ਦਾ ਫੈਸਲਾ ਨਹੀਂਗਾ ਤਸੀਂ ਸਰਦਾ ਸੁਚਾ ਸਿੰਘ ਲਗਾਓ ਉਹਨਾਂ ਨੂੰ ਦੱਸਦਾ ਜਿਹੜਾ ਤੁਹਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ 'ਚ ਜਿਹੜੇ ਅਕਾਲੀ ਨਹੀਂ ਇਹ ਵੀ ਇਹ ਵੀ ਇਹ ਇੱਕ ਇੱਕ ਧਰਮ ਭਲੇਖਾ ਇੱਕ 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 ਭਰਮ ਭਲੇਖਾ ਹੈ ਕਿਉਂਕਿ ਅਕਾਲੀ ਦਲ ਦੀ ਬੋਰਡ ਜਿਹੜੀ ਲੋਕ ਸਭਾ ਦੇ ਵਿੱਚ 17000 ਵੋਟ ਜਿਹੜੀ ਆ ਉਹ ਪੋਲ ਹੋਈ ਆ ਸੁਮਣੀ ਅਕਾਲੀ ਦਲ ਦੀ ਆ ਪਰ ਉਹਦੇ ਵਿੱਚੋਂ ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰੀ ਵੋਟ ਸਾਡੀ ਜਿਹੜੀ ਉਹ ਕਾਂਗਰਸ ਨੂੰ ਚਲ ਗਈ ਆ ਚੰਦ ਗਏ ਨੇ ਆਪਾਂ ਕਹਿ ਸਕਦੇ ਆ ਪਰ ਬਹੁਤ ਵੱਡਾ ਵੋਟ ਬੈਂਕ ਜਿਹੜਾ ਉਹ ਬੈਠਾ ਹੈ ਉਹ ਜਿਸ ਪਾਸੇ ਜਾਊਗਾ ਉਹ ਵੋਟ ਬੈਂਕ ਜਿਹੜਾ ਉਹ ਮਤਲਬ ਜਿਤਾਊਗਾ ਇਹ ਕਰਕੇ ਅਸੀਂ ਆਮ ਦੀ ਸੰਜੀਵ ਮਹਿਤਾ ਦਿਵਿਆ ਪੰਜਾਬ ਟੀਵੀ ਡੇਰਾ ਬਾਬਾ ਨਾਨਕ